ਸ਼੍ਰੀ ਅਕਾਲ ਦੋਸਤੋ, ਅੱਜ ਜਿਹੜਾ ਆਪਣਾ ਪਾਰਸਲ ਆ ਉਹ ਪਹੁੰਚ ਚੁੱਕਿਆ ਆਪਣੇ ਕੋਲੇ। ਇਹਦੇ ਵਿੱਚ ਕੀ ਜਿਹੜੀ ਚੀਜ਼ ਆਈ ਹੈਗੀ, ਉਹ ਹੈਗੀ ਆ ਬਹੁਤ ਹੀ ਜ਼ਿਆਦਾ ਯੂਨੀਕ ਆਈਟਮ ਹੈਗੀ ਕਾਰਾਂ ਨੂੰ ਧੋਣ ਵਾਸਤੇ, ਏਸੀਆਂ ਦੀ ਸਰਵਿਸ ਕਰਨ ਵਾਸਤੇ, ਯਾਨੀ ਕਿ ਮਲਟੀਪਰਪਜ਼ ਆਈਟਮ ਆਈ ਹੈਗੀ ਆਪਣੇ ਕੋਲੇ। ਪੰਪ ਹੈਗਾ ਆਪਣੇ ਕੋਲੇ ਇਹਦੇ ਵਿੱਚ ਹੈਗਾ ਜਿਹੜਾ, ਇਹ ਉਹ ਪੰਪ ਨਹੀਂ ਹੈਗਾ ਦੋਸਤੋ ਜਿਹੜਾ ਲੋਕਾਂ ਨੂੰ ਦਿੱਤਾ ਜਾਂਦਾ ਹੈਗਾ। ਇਹ ਪੰਪ ਹੈਗਾ ਸਰਵਿਸਾਂ ਕਰਨ ਵਾਲਾ ਪੰਪ, ਏਸੀਆਂ ਦੀਆਂ ਚਾਹੇ ਕਾਰਾਂ ਦੀਆਂ। ਤੇ ਤੁਹਾਨੂੰ ਦਿਖਾਉਣੇ ਆ ਹੁਣ। ਪੈਕਿੰਗ ਬਹੁਤ ਵਧੀਆ ਕੀਤੀ ਹੋਈ ਹੈ ਬਾਈਆਂ ਨੇ, ਮਤਲਬ ਚੇਪੀਆਂ ਹੀ ਚੇਪੀਆਂ ਲਾਈਆਂ ਪਈਆਂ ਨੇ। ਚੇਪੀ ਊਂ ਵੀ ਲਾਉਂਦੇ ਨੇ ਇਹ, ਹਨਾ, ਥੋੜੀ ਬਹੁਤੀ। ਸਭ ਤੋਂ ਪਹਿਲਾਂ ਤਾਂ ਇਹਨਾਂ ਨੇ ਦਿੱਤੀ ਆਪਾਂ ਨੂੰ ਮੈਨੂਅਲ ਆ, ਕੀ ਕੀ ਜਾਣੀ ਕਿ ਕੰਮ ਇਹ ਆਉਂਦੀ ਹੈਗੀ। ਇਹ ਕਾਪੀ ਕਦੇ ਕਿਸੇ ਨੇ ਪੜ੍ਹੀ ਨਹੀਂ, ਆਪਾਂ ਵੀ ਨਹੀਂ ਪੜ੍ਹਦੇ। ਉਦੋਂ ਬਾਅਦ ਇਹ ਪੇਜ ਆ ਗਿਆ, ਇਹ ਵੀ ਆਪਣੇ ਕੰਮ ਦਾ ਨਹੀਂਗਾ ਕਿਉਂਕਿ ਇਹ ਸਰਟੀਫਿਕੇਟ ਆ ਗਿਆ। ਗੰਨ ਬਹੁਤ ਵਧੀਆ ਗੰਨ ਆ ਗਈ। ਤੇ ਪਾਈਪ ਨਾਲ ਆ ਗਿਫਟ ਕੀਤਾ ਇਹਨਾਂ ਨੇ ਆਪਾਂ ਨੂੰ। ਕਾਰ ਨੂੰ ਧੋ ਕੇ ਉਦੋਂ ਬਾਅਦ ਪੂੰਝ ਸਕਦੇ ਹੋ ਤੁਸੀਂ ਇਹਦੇ ਨਾਲ। ਕੱਪੜੇ ਵੀ ਦਿੱਤੇ ਨੇ ਨਾਲ। ਇਹ ਜਿਹੜੀ ਪਾਈਪ ਆ ਗਈ, ਇਹ ਗੰਨ ਤੇ ਚੜੂਗੀ। ਗੰਨ ਨੂੰ ਲੰਮੀ ਕਰਨ ਵਾਸਤੇ ਇੱਕ ਇਹ ਨਲੀ ਜਿਹੀ ਦਿੱਤੀ ਹੁੰਦੀ ਇਹਨਾਂ ਨੇ, ਪਾਈਪ ਥੋੜੀ ਜਿਹੀ। ਆਹ ਆ ਗਈ ਮੇਨ ਆਈਟਮ ਆਪਣੀ, ਜਿਹਦੇ ਬਾਰੇ ਇਹ ਆਪਾਂ ਵੀਡੀਓ ਬਣਾ ਰਹੇ ਹਾਂ। ਤੁਹਾਨੂੰ ਦੱਸ ਰਿਹਾ ਵੀ ਇਹ ਪੰਪ ਹੈਗਾ ਜਿਹੜਾ ਮੇਨ ਹੈਗਾ, ਤੇ ਇਹਦੇ ਨਾਲ ਤੁਸੀਂ ਕਾਰਾਂ ਨੂੰ ਸਰਵਿਸ ਕਰ ਸਕਦੇ ਹੋ, ਘਰਾਂ 'ਚ ਫਰਸ਼ਾਂ ਵੀ ਧੋ ਸਕਦੇ ਹੋ, ਡੰਗਰ ਵੀ ਨਵਾ ਸਕਦੇ ਹੋ। ਪਰ ਡੰਗਰ ਨਵਾਉਣ ਵੇਲੇ ਸਭ ਤੋਂ ਇੱਕ ਖਾਸ ਗੱਲ ਹੈ ਜਿਹੜੀ, ਇਹਦਾ ਪ੍ਰੈਸ਼ਰ ਜ਼ਰੂਰ ਸੈੱਟ ਕਰ ਲਿਆ ਕਰੋ, ਨਹੀਂ ਡੰਗਰਾਂ ਦਾ ਜਿਹੜਾ ਮਾਸ ਪੱਟ ਦਿੰਦਾ ਇਹ, ਬਹੁਤ ਤੇਜ਼ ਪ੍ਰੈਸ਼ਰ ਹੁੰਦਾ ਇਹਦਾ। ਤਾਂ ਆਹ ਇਹਦੇ ਨਾਲ ਜਿਹੜੀਆਂ ਦਿੱਤੀਆਂ ਨੇਗੀਆਂ ਬੋਤਲਾਂ ਜੀਆਂ ਹੋਰ, ਇਹ ਇਹਦੇ ਮੂਹਰੇ ਚੜ੍ਹ ਜਾਂਦੀਆਂ ਨੇ ਗੰਨ ਦੇ, ਜਿਵੇਂ ਝੱਗ ਫੋਮ ਜੀ ਜਿਹੜੀ ਉੱਤੇ ਝੱਗ ਜੀ ਪਾਈ ਹੁੰਦੀ ਹੈ ਕਾਰਾਂ ਦੇ, ਉਹ ਪੈ ਜਾਂਦੀ ਹੈਗੀ। ਤੇ ਬਾਕੀ ਆਹ ਫਿਲਟਰ ਆ ਗਿਆ, ਆਹ ਪਾਣੀ ਵਾਲੇ ਪਾਸੇ ਫਿਲਟਰ ਟਿਕੂਗਾ, ਤੇ ਹੋਰ ਨਾਲ ਜਿਹੜੀ ਐਸੈਸਰੀ ਹੈ ਛੋਟੀ ਮੋਟੀ ਉਹ ਆ ਗਈ ਇਹਦੀ। ਤੇ ਬਾਕੀ ਜਿਹੜਾ ਇਹ ਖਾਲੀ ਹੋ ਚੁੱਕਿਆ ਹੁਣ, ਡੱਬੇ ਦੇ ਵਿੱਚ ਕੁਝ ਨਹੀਂ ਰਿਹਾ। ਤੁਹਾਨੂੰ ਹੁਣ ਇਹ ਪੰਪ ਵਰਕਿੰਗ ਕਿਵੇਂ ਕਰਦਾ ਤੇ ਕਿਵੇਂ ਇਹਨੂੰ ਜਿਹੜਾ ਆਪਾਂ ਨੇ ਇੰਸਟਾਲ ਕਰਨਾਗਾ, ਉਹ ਵੀ ਦੱਸਾਂਗੇ ਵੀਡੀਓ ਦੇ ਵਿੱਚ। ਵੀਡੀਓ ਕਿਤੋਂ ਵੀ ਸਕਿਪ ਨਾ ਕਰਿਓ ਦੋਸਤੋ, ਕਿਉਂਕਿ ਇਹਦੇ ਨਾਲ ਜਿੰਨੀ ਅਸੈਸਰੀ ਆਈ ਹੈਗੀ ਉਹਨੂੰ ਆਪਾਂ ਕਿਵੇਂ ਇਹਦੇ ਉੱਪਰ ਜਿਹੜੀ ਲਾਉਣੀ ਹੈਗੀ ਇਹ ਅਸੈਸਰੀ, ਇਹਦੇ ਬਾਰੇ ਪ੍ਰੋਪਰ ਜਾਣਕਾਰੀ ਤੁਹਾਨੂੰ ਦੇਵਾਂਗੇ। ਸਭ ਤੋਂ ਪਹਿਲਾਂ ਇਹ ਪਾਈਪ ਲੈ ਲਓ ਤੁਸੀਂ। ਇਹਦੇ ਇੱਕ ਸਾਈਡ ਤੇ ਤਾਂ ਇਹ ਲੱਗੂਗੀ ਜਿਹੜੇ ਪਾਸੇ ਇਹ ਪਾਣੀ ਪੰਪ ਨੂੰ ਦਿੰਦੀ ਹੈਗੀ। ਇਹ ਇਹ ਪੰਪ ਦੇ ਇਸ ਜਗ੍ਹਾ ਤੇ ਲੱਗਦੀ ਹੈਗੀ।
ਇਸ ਜਗ੍ਹਾ ਤੇ ਲੱਗਦੀ ਹੈ ਇਹ ਪੰਪ ਦੇ ਇੱਥੇ, ਠੀਕ ਆ। ਇਹਨੂੰ ਪ੍ਰੋਪਰ ਇੰਸਟਾਲ ਕਰਨ ਵਾਸਤੇ ਆਪਾਂ ਜਿਹੜਾ ਹੈਗਾ ਸਭ ਤੋਂ ਪਹਿਲਾਂ ਦੋਸਤੋ ਆਪਾਂ ਜਿਹੜੀ ਇਹ ਪਾਈਪ ਹੈ ਇੰਸਟਾਲ ਕਰਾਂਗੇ ਆਪਾਂ। ਪਾਈਪ ਨੂੰ ਇੱਥੇ ਤੁਸੀਂ ਐ ਚੜਾ ਲਿਓ, ਇਹਨੂੰ ਪੂਰੀ ਟਾਈਟ ਐ ਚੜਾ ਕੇ ਜਿਹੜਾ ਇਹ ਨਟ ਐ ਕੱਸ ਦਿਓ, ਚੂੜੀ ਲੋਟ, ਚੂੜੀ ਥੋੜੀ ਜਿਹੀ ਗੌਰ ਨਾਲ ਕੱਸ ਲਿਓ, ਕੋਈ ਟੇਢੀ ਨਾ ਚੜਾ ਲਿਓ। ਤੇ ਉਦੋਂ ਬਾਅਦ ਜਿਹੜੀ ਇਹ ਹੈਗੀ ਇਹ ਆਪਾਂ ਇੱਥੇ ਕੱਸਣ ਵਾਲੀ ਆ ਗਈ। ਤੇ ਪਾਣੀ ਜਿਹੜਾ ਪੰਪ ਨੂੰ ਦਿੰਦੀ ਹੈਗੀ, ਬਾਲਟੀ ਦੇ ਵਿੱਚੋਂ ਲੈਣਾ ਤੁਸੀਂ ਪਾਣੀ ਜਾਂ ਕਿਸੇ ਟੂਟੀ ਦੇ ਉੱਪਰੋਂ, ਤਾਂ ਇੱਥੇ ਇਹਦੇ ਉੱਤੇ ਕੋਈ ਉਹ ਨਹੀਂ, ਬਸ ਲੌਕ ਹੁੰਦਾ ਇਦਾਂ ਇੱਕ, ਇਹ ਬਸ ਐਂ ਚੜ ਜਾਣਾ ਹੈਗਾ ਇਹ ਲੌਕ। ਤੇ ਉਦੋਂ ਬਾਅਦ ਜਿਹੜੀ ਇਧਰਲਾ ਸਾਈਡ ਆ ਗਈ, ਜੇਕਰ ਤੁਸੀਂ ਇਹਨੂੰ ਟੂਟੀ ਤੇ ਡਾਇਰੈਕਟ ਲਾਉਣਾਗਾ ਤਾਂ ਜਿਹੜਾ ਇਹ ਜੰਤਰ ਇੱਥੇ ਇਦਾਂ ਇੰਸਟਾਲ ਹੋ ਜਾਂਦਾ ਤੇ ਇਹਨੂੰ ਟੂਟੀ ਦੇ ਉੱਪਰ ਤੁਸੀਂ ਕੱਸ ਕੇ ਜਿਹੜਾ ਪਾਣੀ ਆ ਪੰਪ ਨੂੰ ਦੇ ਸਕਦੇ ਹੋ। ਜੇ ਤੁਸੀਂ ਇਹੀ ਪਾਣੀ ਬਾਲਟੀ ਦੇ ਵਿੱਚੋਂ ਲੈਣਾਗਾ ਤਾਂ ਜਿਹੜਾ ਇਹ ਫਿਲਟਰ ਹੈਗਾ ਇਹ ਜ਼ਰੂਰ ਚੜਾਓ, ਕਿਉਂਕਿ ਬਾਲਟੀ ਦੇ ਵਿੱਚ ਜੇ ਕੋਈ ਕਚਰਾ ਹੁੰਦਾ ਤਾਂ ਉਹ ਪੰਪ ਦੇ ਵਿੱਚ ਨਹੀਂ ਜਾਂਦਾ। ਤੇ ਆਪਾਂ ਜਿਹੜਾ ਪਾਣੀ ਆ ਬਾਲਟੀ ਦੇ ਵਿੱਚੋਂ ਹੀ ਯੂਜ਼ ਕਰਾਂਗੇ ਜ਼ਿਆਦਾ, ਕਿਉਂਕਿ ਏਸੀਆਂ ਦੀਆਂ ਸਰਵਿਸਾਂ ਕਰਨੀਆਂ ਜਾਂ ਹੋਰ ਉਹਦੇ ਵਾਸਤੇ। ਤੇ ਇਹ ਜਿਹੜਾ ਕਲੈਂਪ ਆ ਇਹ ਤੁਸੀਂ ਯੂਜ਼ ਕਰ ਸਕਦੇ ਹੋ। ਉਦੋਂ ਬਾਅਦ ਇਹਨੂੰ ਇਹਨਾਂ ਨੇ ਬਹੁਤ ਈਜੀ ਮਤਲਬ ਇਹ ਦਿੱਤੀ ਹੋਈ ਹੈ ਨਾਲ ਕੀ ਇਹਦੇ ਇਹਨੂੰ ਕੱਸ ਦੋ, ਇੱਥੇ ਇੰਸਟਾਲ ਹੋ ਜੂਗਾ। ਇਹ ਪਾਈਪ ਆ ਜਿਹੜੀ ਤੁਹਾਡੀ ਲਹਿੰਦੀ ਨਹੀਂ ਹੈਗੀ, ਕਿੰਨੇ ਪ੍ਰੈਸ਼ਰ ਬਣੀ ਚੱਲੇ। ਇਹ ਪੂਰੀ ਟਾਈਟ ਹੋ ਚੁੱਕੀ ਹੈਗੀ ਹੁਣ, ਇਹ ਇਹ ਇੰਸਟਾਲ ਹੋ ਗਈ ਹੈ ਪੂਰੀ ਦੀ ਪੂਰੀ ਪਾਈਪ ਆਪਣੀ। ਉਸ ਤੋਂ ਬਾਅਦ ਵਾਰੀ ਆ ਗਈ ਹੁਣ ਆਪਣੀ ਇਸ ਪਾਈਪ ਦੀ, ਜਿਹੜੀ ਪਾਈਪ ਨਾਲ ਆਪਾਂ ਪਾਣੀ ਸਰਵਿਸਾਂ ਕਰਨ ਵਾਸਤੇ ਜਾਂ ਕਾਰਾਂ ਧੋਣ ਵਾਸਤੇ ਆਪਾਂ ਵਰਤਣਾ ਗਾ। ਜਿਹੜੀ ਇਹ ਸਾਈਡ ਆ ਗਈ ਇਹਦੀ, ਇਹ ਤਾਂ ਤੁਸੀਂ ਪੰਪ ਦੇ ਵਿੱਚ ਲਾਉਣੀ ਹੈ, ਇੱਥੇ ਸਿੰਪਲੀ ਲੱਗ ਜਾਣੀ ਹੈ ਇਦਾਂ ਹੀ, ਇਹ ਇਹਨਾਂ ਨੇ ਇੰਸਟਾਲ ਕਰਕੇ ਦਿੱਤੀ ਹੋਈ ਆ। ਇਧਰਲੇ ਪਾਸੇ ਤੁਸੀਂ ਇਹਦੇ ਇੱਕ ਸਾਈਡ ਤੇ ਜਿਹੜੀ ਗੰਨ ਆ ਉਹ ਲਾਉਣੀ ਹੈਗੀ। ਤੇ ਗੰਨ ਕਿਵੇਂ ਇੰਸਟਾਲ ਕਰਨੀ ਹੈਗੀ, ਬਹੁਤ ਸਿੰਪਲ ਆ। ਗੰਨ ਦੇ ਵੀ ਇਦਾਂ ਇੱਕ ਚੂੜੀ ਦਿੱਤੀ ਹੋਈ ਹੈਗੀ, ਤੁਸੀਂ ਇਹਨੂੰ ਇਸ ਤਰ੍ਹਾਂ ਵਿੱਚ ਲਾ ਕੇ ਇਹਦੇ ਤੇ ਇਹਨੂੰ ਕੱਸ ਦਿਓ। ਗੰਨ ਆ ਜਿਹੜੀ ਆਪਣੀ ਇੰਸਟਾਲ ਹੋ ਚੁੱਕੀ ਆ। ਤੇ ਇਹ ਇਹਦੇ ਮੂਹਰੇ ਇੱਥੇ ਲਾਉਣ ਵਾਲਾ ਆਪਣਾ ਆ ਗਿਆ, ਮਤਲਬ ਜਿਹੜਾ ਪ੍ਰੈਸ਼ਰ ਬਣਾਉਂਦਾ ਉਹ ਆ ਗਿਆ। ਇਹਨੂੰ ਦੋਸਤੋ ਆਪਾਂ ਇੱਧਰਲੇ ਪਾਸੇ ਫਰੰਟ ਤੇ ਜਿਹੜਾ ਇੰਸਟਾਲ ਕਰ ਦੇਣਾਗਾ। ਇਹਨੇ ਆਪਣਾ ਜਿਹੜਾ ਪ੍ਰੈਸ਼ਰ ਆ ਉਹ ਬਣਾਉਣਾਗਾ। ਇਹ ਘੱਟ ਵੱਧ ਵੀ ਤੁਸੀਂ ਇਸੇ ਤੋਂ ਹੀ ਕਰ ਸਕਦੇ ਹੋ ਪ੍ਰੈਸ਼ਰ ਨੂੰ। ਜਿਵੇਂ ਕਸੀ ਜਾਓਗੇ ਪ੍ਰੈਸ਼ਰ ਆ ਜਿਹੜਾ ਤਿੱਖਾ ਹੋਈ ਜਾਊਗਾ, ਜਿਵੇਂ ਇਸ ਨੂੰ ਗੰਨ ਨੂੰ ਤੁਸੀਂ ਢਿੱਲੀ ਕਰੋਗੇ ਜਿਹੜਾ ਪ੍ਰੈਸ਼ਰ ਆ ਉਹ ਖਿੰਡ ਜਾਊਗਾ। ਤੇ ਬਾਕੀ ਇਹਦੀ ਜਿਹੜੀ ਯੂਜ਼ਿੰਗ ਹੈਗੀ ਕਿਸ ਤਰ੍ਹਾਂ ਹੁੰਦੀ ਹੈਗੀ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ, ਕਿਸ ਤਰ੍ਹਾਂ ਇਹਦੇ ਨਾਲ ਤੁਸੀਂ ਜਿਹੜਾ ਕੰਮ ਕਰ ਸਕਦੇ ਹੋਗੇ। ਸੋ ਬਣੇ ਰਹੋ ਵੀਡੀਓ ਦੇ ਨਾਲ।